Socialmedia ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਚੱਲ ਰਹੀ ਹੈ, ਜਿਸ ਵਿੱਚ ਇੱਕ ਔਰਤ ਸਰਕਾਰੀ ਬੱਸ ਦੇ Conductor ਨੂੰ ਧਮਕੀਆਂ ਦਿੰਦੀ ਹੋਈ ਦਿਖਾਈ ਦੇ ਰਹੀ ਹੈ। ਇਸੇ ਦੌਰਾਨ ਬੱਸ ਵਿੱਚ ਸਫ਼ਰ ਕਰਨ ਵਾਲੀਆਂ ਔਰਤਾਂ ਦਾ ਕਹਿਣਾ ਹੈ ਕਿ ਇਕੱਲੀ ਔਰਤ ਵੱਲੋਂ ਸਾਰਿਆਂ ਨੂੰ ਪਰੇਸ਼ਾਨ ਕੀਤਾ ਗਿਆ, ਕਿਉਂਕਿ ਇਸ ਵਿੱਚ Conductor ਦਾ ਕੋਈ ਵੀ ਕਸੂਰ ਨਹੀਂ ਹੈ। ਔਰਤਾਂ ਇਹ ਵੀ ਕਹਿ ਰਹੀਆਂ ਸਨ ਕਿ ਅਸੀਂ Conductor ਦੀ ਮਦਦ ਕਰਨ ਲਈ ਹਰ ਸਮੇਂ ਅੱਗੇ ਆਉਣ ਲਈ ਤਿਆਰ ਹਾਂ, ਜਿਸ ਨੂੰ ਲੈ ਕੇ ਥਾਣਾ ਨਈਆਂਵਾਲਾ ਵਿਖੇ ਔਰਤ ਅਤੇ ਉਸ ਦੇ ਪੁੱਤਰ ਤੇ ਮਾਮਲਾ ਦਰਜ ਕੀਤਾ ਗਿਆ ਹੈ। ਔਰਤ ਦਾ ਪੁੱਤਰ ਪੁਲਿਸ ਮੁਲਾਜ਼ਮ ਦੱਸਿਆ ਗਿਆ ਹੈ, ਜਿਸ ਦੀ ਡਿਊਟੀ ਥਾਣਾ ਥਰਮਲ ਬਠਿੰਡਾ ਵਿਖੇ ਦੱਸੀ ਗਈ ਹੈ।
ਇਹ ਤੇ ਗੁਰਜੰਟ ਸਿੰਘ Punjab Roadways ਦਾ Conductor ਹੈ, ਉਸ ਵੱਲੋਂ ਇੱਕ ਬਿਆਨ ਦਰਜ ਕਰਵਾਇਆ ਗਿਆ ਸੀਗਾ, ਜਿਸ ਦੇ ਵਿੱਚ ਉਸਨੇ ਦੱਸਿਆ ਕਿ ਇੱਕ ਲੇਡੀ ਦੇ ਇੱਕ ਲੜਕੇ ਨੇ ਉਸ ਨਾਲ ਜਿਹੜੀ ਹੈਗੀ ਹੈ ਔਨ ਡਿਊਟੀ ਜਿਹੜੀ ਹੈਗੀ ਹੈ ਉਹਦੀ ਡਿਊਟੀ ਦੇ ਵਿੱਚ ਵਿਘਨ ਪਾਇਆ। ਇਸ ਸੰਬੰਧ ਵਿੱਚ ਉਹਦੇ ਬਿਆਨ ਦਰਜ ਕਰਕੇ 69 ਨੰਬਰ FIR ਥਾਣਾ ਨਈਆਂਵਾਲਾ ਦਰਜ ਰਜਿਸਟਰ ਕੀਤੀ ਗਈ ਹੈ, ਜੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਵੀ ਮੈਟਰ ਕੀ ਹੈ। ਜੋ ਵੀ ਇਨਵੈਸਟੀਗੇਸ਼ਨ ਦੌਰਾਨ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਵੇਗੀ।
ਸਰ, ਇਸੇ ਮਾਮਲੇ ਦੇ ਵਿੱਚ ਇੱਕ ਪੁਲਿਸ ਅਧਿਕਾਰੀ ਨਾਲ ਵੀ ਬਦਤਮੀਜ਼ੀ ਕੀਤੀ ਗਈ ਹੈ ਇਹਨਾਂ ਵੱਲੋਂ, ਉਸ ਨੂੰ ਲੈ ਕੇ ਵੀ ਕਦਮ ਚੁੱਕੇ ਗਏ ਹੈ?
ਦੇਖੋ, ਜਿਹੜੀ ਪ੍ਰੀਲਿਮਿਨਰੀ ਉਹਨੇ ਬਿਆਨ ਦਰਜ ਕਰਵਾਇਆ, ਉਸ ਬਿਆਨ ਦੇ ਉੱਪਰ ਜਿਹੜੀ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। FIR registration ਤੋਂ ਬਾਅਦ ਅਗਲਾ ਜਿਹੜਾ ਕਾਰਵਾਈ ਹੈ ਇਨਵੈਸਟੀਗੇਸ਼ਨ ਦੀ। ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਚੀਜ਼ ਸਾਹਮਣੇ ਆਊਗੀ, ਉਸ ਮੁਤਾਬਕ ਫਰਦਰ ਕਾਰਵਾਈ ਕੀਤੀ ਜਾਊਗੀ। ਜੇ ਉਹਦੇ ਵੱਲੋਂ ਬਣਦਾ ਹੋਊਗਾ ਤਾਂ ਉੱਦਾਂ ਕੀਤੀ ਜਾਊਗੀ। ਇਹ ਇਨਵੈਸਟੀਗੇਸ਼ਨ ਦੌਰਾਨ ਦੇਖਿਆ ਜਾਊਗਾ।
Socialmedia ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਚੱਲ ਰਹੀ ਹੈ, ਜਿਸ ਵਿੱਚ ਇੱਕ ਔਰਤ ਸਰਕਾਰੀ ਬੱਸ ਦੇ Conductor ਨੂੰ ਧਮਕੀਆਂ ਦਿੰਦੀ ਹੋਈ ਦਿਖਾਈ ਦੇ ਰਹੀ ਹੈ। ਇਸੇ ਦੌਰਾਨ ਬੱਸ ਵਿੱਚ ਸਫ਼ਰ ਕਰਨ ਵਾਲੀਆਂ ਔਰਤਾਂ ਦਾ ਕਹਿਣਾ ਹੈ ਕਿ ਇਕੱਲੀ ਔਰਤ ਵੱਲੋਂ ਸਾਰਿਆਂ ਨੂੰ ਪਰੇਸ਼ਾਨ ਕੀਤਾ ਗਿਆ, ਕਿਉਂਕਿ ਇਸ ਵਿੱਚ Conductor ਦਾ ਕੋਈ ਵੀ ਕਸੂਰ ਨਹੀਂ ਹੈ। ਔਰਤਾਂ ਇਹ ਵੀ ਕਹਿ ਰਹੀਆਂ ਸਨ ਕਿ ਅਸੀਂ Conductor ਦੀ ਮਦਦ ਕਰਨ ਲਈ ਹਰ ਸਮੇਂ ਅੱਗੇ ਆਉਣ ਲਈ ਤਿਆਰ ਹਾਂ, ਜਿਸ ਨੂੰ ਲੈ ਕੇ ਥਾਣਾ ਨਈਆਂਵਾਲਾ ਵਿਖੇ ਔਰਤ ਅਤੇ ਉਸ ਦੇ ਪੁੱਤਰ ਤੇ ਮਾਮਲਾ ਦਰਜ ਕੀਤਾ ਗਿਆ ਹੈ। ਔਰਤ ਦਾ ਪੁੱਤਰ ਪੁਲਿਸ ਮੁਲਾਜ਼ਮ ਦੱਸਿਆ ਗਿਆ ਹੈ, ਜਿਸ ਦੀ ਡਿਊਟੀ ਥਾਣਾ ਥਰਮਲ ਬਠਿੰਡਾ ਵਿਖੇ ਦੱਸੀ ਗਈ ਹੈ।
ਇਹ ਤੇ ਗੁਰਜੰਟ ਸਿੰਘ Punjab Roadways ਦਾ Conductor ਹੈ, ਉਸ ਵੱਲੋਂ ਇੱਕ ਬਿਆਨ ਦਰਜ ਕਰਵਾਇਆ ਗਿਆ ਸੀਗਾ, ਜਿਸ ਦੇ ਵਿੱਚ ਉਸਨੇ ਦੱਸਿਆ ਕਿ ਇੱਕ ਲੇਡੀ ਦੇ ਇੱਕ ਲੜਕੇ ਨੇ ਉਸ ਨਾਲ ਜਿਹੜੀ ਹੈਗੀ ਹੈ ਔਨ ਡਿਊਟੀ ਜਿਹੜੀ ਹੈਗੀ ਹੈ ਉਹਦੀ ਡਿਊਟੀ ਦੇ ਵਿੱਚ ਵਿਘਨ ਪਾਇਆ। ਇਸ ਸੰਬੰਧ ਵਿੱਚ ਉਹਦੇ ਬਿਆਨ ਦਰਜ ਕਰਕੇ 69 ਨੰਬਰ FIR ਥਾਣਾ ਨਈਆਂਵਾਲਾ ਦਰਜ ਰਜਿਸਟਰ ਕੀਤੀ ਗਈ ਹੈ, ਜੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਵੀ ਮੈਟਰ ਕੀ ਹੈ। ਜੋ ਵੀ ਇਨਵੈਸਟੀਗੇਸ਼ਨ ਦੌਰਾਨ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਵੇਗੀ।
ਸਰ, ਇਸੇ ਮਾਮਲੇ ਦੇ ਵਿੱਚ ਇੱਕ ਪੁਲਿਸ ਅਧਿਕਾਰੀ ਨਾਲ ਵੀ ਬਦਤਮੀਜ਼ੀ ਕੀਤੀ ਗਈ ਹੈ ਇਹਨਾਂ ਵੱਲੋਂ, ਉਸ ਨੂੰ ਲੈ ਕੇ ਵੀ ਕਦਮ ਚੁੱਕੇ ਗਏ ਹੈ?
ਦੇਖੋ, ਜਿਹੜੀ ਪ੍ਰੀਲਿਮਿਨਰੀ ਉਹਨੇ ਬਿਆਨ ਦਰਜ ਕਰਵਾਇਆ, ਉਸ ਬਿਆਨ ਦੇ ਉੱਪਰ ਜਿਹੜੀ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। FIR registration ਤੋਂ ਬਾਅਦ ਅਗਲਾ ਜਿਹੜਾ ਕਾਰਵਾਈ ਹੈ ਇਨਵੈਸਟੀਗੇਸ਼ਨ ਦੀ। ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਚੀਜ਼ ਸਾਹਮਣੇ ਆਊਗੀ, ਉਸ ਮੁਤਾਬਕ ਫਰਦਰ ਕਾਰਵਾਈ ਕੀਤੀ ਜਾਊਗੀ। ਜੇ ਉਹਦੇ ਵੱਲੋਂ ਬਣਦਾ ਹੋਊਗਾ ਤਾਂ ਉੱਦਾਂ ਕੀਤੀ ਜਾਊਗੀ। ਇਹ ਇਨਵੈਸਟੀਗੇਸ਼ਨ ਦੌਰਾਨ ਦੇਖਿਆ ਜਾਊਗਾ।